ਪ੍ਰਧਾਨਗੀ ਮੰਡਲ, ਕਵੀ ਸਾਹਿਬਾਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਸਿਫਾਰਸ਼ ਆਈ ਆ ਬਾਬੂ ਰਜਬ ਅਲੀ ਮਿੱਟੀ ਦੇ ਕਵਿਤਾ। ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁਕ ਜੇ। ਪੁੱਤਰ ਕਮਾਊ ਚੰਗਾ, ਜਵਾਈ ਭਾਈ ਸਾਊ ਚੰਗਾ, ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੁੱਕ ਜੇ। ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ 'ਚ ਨਵੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਚੌਦਵੀਂ ਦਾ ਚੰਦ ਚੰਗਾ, ਬਾਊ ਜੀ ਦਾ ਛੰਦ ਚੰਗਾ, ਆਮ ਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁੱਕ ਜੇ। ਨਹਿਰ ਨੂੰ ਵਰਮ ਚੰਗੀ, ਚਾਹ ਛਕੀ ਗਰਮ ਚੰਗੀ, ਬੇਟੀ ਨੂੰ ਸ਼ਰਮ ਚੰਗੀ, ਜੂਤ ਪੈਂਦੇ ਰਹਿਣ ਗੋਲੇ ਨੂੰ। ਗੁੜ ਚੰਗਾ ਮਹਿਰੇ ਨੂੰ, ਸੁਜਾਗਾ ਚੰਗਾ ਪਹਿਰੇ ਨੂੰ, ਮਸਾਲਾ ਚੰਗਾ ਟਹਿਰੇ ਨੂੰ, ਬਨੌਲੇ ਚੰਗੇ ਖੋਲੇ ਨੂੰ। ਨਗਰ ਆਬਾਦ ਤੇ ਕਮਾਦ ਵਿੱਚ ਖਾਦ ਚੰਗਾ, ਘਿਓ ਤੋਂ ਆਉਂਦਾ ਸਵਾਦ ਚੰਗਾ, ਗਾਲਾਂ ਤੋਂ ਵਿਚੋਲੇ ਨੂੰ। ਬਾਊ ਜੀ ਸਲਾਹੀ ਚੰਗਾ ਤੇ ਗੁੱਜਰ ਮਾਹੀ ਚੰਗਾ, ਅੜਬ ਸਿਪਾਹੀ ਚੰਗਾ, ਅੜਬਾਂ ਦੇ ਟੋਲੇ ਨੂੰ। ਨੀਚ ਸੇ ਪਿਆਰ ਹੋ ਜੇ, ਨਾਰ ਬਦਕਾਰ ਹੋ ਜੇ, ਬਾਲਕਾ ਬਿਮਾਰ ਹੋ ਜੇ, ਉਹਨਾਂ ਰੋਣੋਂ ਥੰਮਦਾ। ਗੇਹੂੰ 'ਚ ਪਿਆਜੀ ਹੋ ਜੇ, ਬਾਣੀਆਂ ਲਿਹਾਜੀ ਹੋ ਜੇ, ਭਾਈਆਂ 'ਚ ਨਾਰਾਜ਼ੀ ਹੋ ਜੇ, ਹਰਜ ਕੁਟੰਬ ਦਾ। ਕੁਣਕੇ 'ਚ ਗੰਢ ਤੇ ਗ੍ਰੰਥ ਵੱਲ ਕੰਡ ਹੋ ਜੇ, ਤੇ ਕਪਾਹ ਜੇ ਕਰੰਡ ਹੋ ਜੇ, ਨਾ ਵੜੇਵਾਂ ਜੰਮਦਾ। ਬਾਊ ਦੀ ਬੇਰੋਬੀ ਹੋ ਜੇ, ਤਿੰਨ ਸਾਰੂ ਗੋਭੀ ਹੋ ਜੇ, ਜੇ ਫਕੀਰ ਲੋਭੀ ਹੋ ਜੇ, ਉਹ ਨਹੀਂ ਰਹਿੰਦਾ ਕੰਮ ਦਾ। ਸੂਰਮੇ ਦੀ ਹਾਨੀ ਹੋ ਜੇ, ਹੋਸ਼ਾ ਜੇ ਗਿਆਨੀ ਹੋ ਜੇ, ਆਗੂ ਜੇ ਜਨਾਨੀ ਹੋ ਜੇ, ਉਹਨਾਂ ਝੁੱਗੀ ਵੱਸਦੀ। ਘਰ ਕਮਜ਼ੋਰ ਹੋ ਜੇ, ਪੁੱਤਰ ਲੰਡੋਰ ਹੋ ਜੇ, ਜੇ ਸਿਆਣੂ ਚੋਰ ਹੋ ਜੇ, ਤਾਂ ਪੁਲਿਸ ਰੋਜ਼ ਧੱਸਦੀ। ਮੌਤ ਜੇ ਵਿਆਹ 'ਚ ਹੋ ਜੇ, ਮੀਂਹ ਚੜੀ ਗਾਹ 'ਚ ਹੋ ਜੇ, ਜੇ ਜਵਾਕ ਰਾਹ 'ਚ ਹੋ ਜੇ, ਦੁਖੀ ਜਾਨ ਫਸਦੀ। ਸੱਪ ਜੇ ਅਸੀਲ ਹੋ ਜੇ, ਖਾਰਜ ਅਪੀਲ ਹੋ ਜੇ, ਬੌਰੀਆ ਵਕੀਲ ਹੋ ਜੇ, ਵੇਖ ਲੋਕੀ ਹੱਸਦੀ। ਲੱਤੋਂ ਲੰਗਾ ਬੈਲ ਹੋ ਜੇ, ਬੁੜਾ ਜੇ ਬੇਟਹਿਲ ਹੋ ਜੇ, ਫੀਮ ਦਾ ਜੇ ਬੈਲ ਹੋ ਜੇ, ਏਦੂੰ ਦੁੱਖ ਕੋਈ ਨੀ। ਕੋਹੜ ਦਾ ਜੇ ਦੁੱਖ ਹੋ ਜੇ, ਬਾਅਦ 'ਚ ਟੇਢਾ ਰੁੱਖ ਹੋ ਜੇ, ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨੀ ਢੋਈ ਨੀ। ਨੀਤ 'ਚ ਫਰਕ ਤੇ ਰਸਾਇਣ ਦਾ ਠਰਕ ਹੋ ਜੇ, ਬੇੜੀ ਜੇ ਗਰਕ ਹੋ ਜੇ, ਨਿਕਲੇ ਡਬੋਈ ਨੀ। ਰਾਜੇ ਤੇ ਚੜਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਬਾਊ ਚੰਗੀ ਹੋਈ ਨੀ। ਕਾਜੀ ਤੋਂ ਹਰਾਮ ਹੋ ਜੇ, ਬਹੂ ਘਰੋਂ ਲਾਮ ਹੋ ਜੇ, ਪੈਂਚ ਬਦਨਾਮ ਹੋ ਜੇ, ਉਹਨੂੰ ਪਿੰਡ ਮੰਨੇ ਨਾ। ਫੱਟ ਵਿੱਚ ਰਾਧ ਹੋ ਜੇ, ਘਰ ਬਰਬਾਦ ਹੋ ਜੇ, ਖੁਸ਼ਕ ਕਮਾਦ ਹੋ ਜੇ, ਉਹਦੇ ਸਵਾਦ ਗੰਨੇ ਨਾ। ਮੱਲੜਾ ਅਯਾਸ਼ ਹੋ ਜੇ, ਜੇ ਗਰਮ ਛਾਛ ਹੋ ਜੇ, ਬੰਦਾ ਬਦਮਾਸ਼ ਹੋ ਜੇ, ਉਹ ਤੋਂ ਭਲੀ ਬਣੇ ਨਾ। ਬਿਨਾਂ ਨੰਬਰ ਨੋਟ ਅਹਿਲਕਾਰ ਤੇ ਰਿਪੋਰਟ ਤੇ ਬਣਾਈ ਵਿੱਚ ਟੋਟ, ਹਰ ਇੱਕ ਬਾਬੂ ਬੰਨੇ ਨਾ। ਲਾਗੀ ਨੂੰ ਮੜਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਨੂੰ ਰੜਕ ਤੇ ਬੜਕ ਮਾੜੀ ਵੈਰਾਂ ਨੂੰ। ਖੰਘ ਮਾੜੀ ਤਾਪ ਨੂੰ, ਲਗਾਉਣਾ ਹੱਥ ਸਾਂਪ ਨੂੰ, ਕੁੱਟਣ ਮਾੜਾ ਬਾਪ ਨੂੰ ਤੇ ਟੁੱਟਣ ਮਾੜਾ ਨਹਿਰਾਂ ਨੂੰ। ਚੱਲੀ ਮਾੜੀ ਦੱਖਣ, ਸਾਂਖੀਏ ਮਾੜਾ ਚੱਖਣ, ਵੈਲੀ ਘਰੇ ਰੱਖਣ, ਬਹਾਉਣਾ ਘਰੇ ਗੈਰਾਂ ਨੂੰ। ਨਾਰ ਵੇ ਵਿਚਾਰ ਬਾਬੂ, ਮਾੜੇ ਦਾ ਉਧਾਰ ਮਾੜਾ, ਪਾਂਧੇ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ।
ਝੱਖਣਾ ਕੀ ਬਿੱਖ ਨੂੰ, ਸਿਉਂਕ ਮਾੜੀ ਇੱਖ ਨੂੰ, ਤਮਾਖੂ ਮਾੜਾ ਸਿੱਖ ਨੂੰ ਤੇ ਪਿੱਪਲ ਮਾੜਾ ਤਾਕਾਂ ਨੂੰ। ਬਾਹਰ ਮੂਹਰੇ ਝਾੜ ਰਹੇ ਨਿਆਈਂ 'ਚ ਬਘਿਆੜ, ਮਾੜਾ ਭਾਈਆਂ 'ਚ ਵਿਗਾੜ ਤੇ ਰਿਹਾੜ ਮਾੜੀ ਜਵਾਕਾਂ ਨੂੰ। ਘੜੇ ਨੂੰ ਤਿੜਕ ਮਾੜੀ, ਜੂਏ ਨੂੰ ਫਿੜਕ ਮਾੜੀ ਤੇ ਹੁੰਦੀ ਝਿੜਕ ਮਾੜੀ ਸੱਗੇ ਰਤੇ ਸਾਕਾਂ ਨੂੰ। ਬਾਊ ਬੈਲ ਮੱਠਾ ਮਾੜਾ ਤੇ ਗੁਰੂ ਨੂੰ ਠੱਠਾ ਮਾੜਾ, ਭਲਵਾਨ ਢੱਠਾ ਮਾੜਾ ਖਾ ਕੇ ਦੇ ਖੁਰਾਕਾਂ ਨੂੰ। ਜਰ ਮਾੜੀ ਸੰਦ ਨੂੰ, ਕਰੇੜਾ ਮਾੜਾ ਦੰਦ ਨੂੰ, ਝੜੀ ਜੀ ਗੌਸ ਫੰਦ ਨੂੰ, ਤਪਸ ਮਾੜੀ ਮੀਮੀ ਨੂੰ। ਚੋਟ ਮਾੜੀ ਵੰਗ ਨੂੰ, ਵਡਿਆਉਣਾ ਮਾੜਾ ਨੰਗ ਨੂੰ, ਸ਼ੱਕਰ ਮਾੜੀ ਖੰਘ ਨੂੰ, ਖਟਿਆਈ ਮਾੜੀ ਫੀਮੀ ਨੂੰ। ਤੁੰਬ ਨਵੇਂ ਥਾਨ ਨੂੰ, ਲਤਾੜ ਮਾੜੀ ਬਾਣ ਨੂੰ, ਫੜੇ ਜੜਾਉਣਾ ਸਾਨ ਨੂੰ, ਸਫਰ ਮਾੜਾ ਤੀਵੀਂ ਨੂੰ। ਕੱਚਾ ਤਾਤ ਖਾਧਾ ਬਾਬੂ, ਬੇਹਾ ਪ੍ਰਸਾਦਾ ਮਾੜਾ ਤੇ ਭਰਾ ਤੇ ਵਾਧਾ ਮਾੜਾ ਲਾਲਚ ਹਕੀਮੀ ਨੂੰ। ਸਿਆਣਿਆਂ ਦੀ ਮੱਤ ਕਮ ਆਮ ਦੀ ਉਮਰ ਸਾਰੀ, ਹਾਕਮਾਂ ਦੇ ਕੋਲੇ ਜਾ ਸੁਣਾਈਏ ਗੱਲ ਕੱਬੀ ਨਾ। ਮਾਇਆ ਤੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਆਪਣੀ ਜਨਾਨੀ ਪਾਸ ਹੱਸੀਏ ਨਾ ਹੋਰ ਨਾਲ, ਖੇਲਣੇ ਨੂੰ ਬਾਲ ਦੇ ਫੜਾਈਏ ਫੀਮ ਡੱਬੀ ਨਾ। ਜਾਣਾ ਪਰਦੇਸ ਦਾਮ ਦੂਣੇ ਲੈ ਜ਼ਰੂਰਤਾਂ ਤੋਂ, ਹਲ ਵਾਹੁੰਦੇ ਬਾਊ ਜੀ ਹੰਢਾਈਏ ਪੱਗ ਛੱਬੀ ਨਾ। ਕੁੱਤੇ ਨਾ ਯਾਰ ਹਰਨ ਦੇ, ਪਾਂਧਾ ਨਾ ਮਾਸ ਧਰਨ ਦੇ, ਗੁਰੂ ਨਾ ਚੌੜ ਕਰਨ ਦੇ, ਸੈਯਦ ਨਾ ਘਰ ਵੜਨ ਦੇ। ਪੈਸੇ ਨੂੰ ਦੱਬੇ ਜੁਆਰੀ ਨਾ, ਦਿਨੇ ਮੁੜੇ ਸ਼ਿਕਾਰੀ ਨਾ, ਸਿਆਣਾ ਬੇਟੀ ਕੁਆਰੀ ਨਾ, ਬੰਦਿਆਂ 'ਚ ਖੜਨ ਦੇ। ਤੀਵੀਂ ਸੇ ਭੇਤ ਖੋਲੇ ਨਾ, ਹੱਟੀ ਤੇ ਪੂਰਾ ਤੋਲੇ ਨਾ, ਖਾੜੇ 'ਚ ਸਿਆਣਾ ਬੋਲੇ ਨਾ, ਨੇਰੀ ਨਾ ਗੁੱਡੀ ਚੜਨ ਦੇ। ਹਟੇ ਨਾ ਸ਼ੇਰ ਗੱਜਣੋਂ, ਟੱਲੀ ਨਾ ਟਲੇ ਵੱਜਣੋਂ, ਰਜਬ ਅਲੀ ਸੱਜਣੋਂ, ਰੱਦੀ ਨਾ ਕਿੱਸਾ ਪੜਨ ਦੇ। ਖੰਘ ਨੂੰ ਮਲੱਠੀ ਦੇ, ਜਵੈਣ ਖੋਲੇ ਕਬਜੀ, ਰਸੌਂਤ ਗੰਦੇ ਮੈਣ ਦੇ, ਕਨੈਣ ਮਾਰੇ ਤਪ ਨੂੰ। ਘੋੜਿਆਂ ਨੂੰ ਸੂਲ ਤੇ ਮੱਲਮ ਮਾਰੇ ਫੋੜਿਆਂ ਨੂੰ, ਬੱਕਰੀ ਨੂੰ ਝਾੜੀ ਦੇ, ਕਲਹਿਰੀ ਮੋਰ ਸੱਪ ਨੂੰ। ਬਲੀ ਯੋਧੇ ਸੂਰਮੇ ਦਗੇ ਦੇ ਨਾਲ ਮਾਰੇ ਸਾਰੇ, ਬਾਲੀ ਮਾਰਿਆ ਰਾਮ ਨੇ ਰਸਾਲੂ ਸਿਰ ਕੱਪ ਨੂੰ। ਝੂਠ ਮਾਰੇ ਆਪ ਨੂੰ ਤੇ ਸ਼ਾਨ ਮਾਰੇ ਦੂਸਰੇ ਨੂੰ, ਰਜਬ ਅਲੀ ਖੁਦਾ ਦਾ ਨਾਮ ਮਾਰੇ ਗੱਪ ਨੂੰ।
ਵਾਹ ਜੀ ਵਾਹ, ਕਿਆ ਬਾਤ ਹੈ ਰਜਬ ਅਲੀ ਸਾਹਿਬ ਦਾ।
ਸੋ ਬਹੁਤ ਬਹੁਤ ਧੰਨਵਾਦ ਨਾਗਰਾ ਸਾਹਿਬ।